ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੀਨ ਦਿਆਲ ਸੁਨ ਬੇਨਤੀ, ਹਰ ਪ੍ਰਭ ਹਰ ਰਾਇਆ ਰਾਮ ਰਾਜੇ। ਹਉ ਮੰਗੋ ਸਨ ਹਰ ਨਾਮ ਕੀ, ਹਰ ਹਰ ਮੁਖ ਪਾਇਆ। ਭਗਤ ਵਛਲ ਹਰ ਬਿਰਦ ਹੈ, ਹਰ ਰਾਜ ਰਖਾਇਆ। ਜਨ ਨਾਨਕ ਸਰਨਾਗਤੀ, ਹਰ ਨਾਮ ਤਰਾਇਆ, ਨਾਮ ਤਰਾਇਆ। ਸ਼ਲੋਕ ਮਹਿਲਾ ਪਹਿਲਾ। ਪੈ ਵਿੱਚ ਪਵੈ ਵਹਿ ਸਤਵਾ, ਪੈ ਵਿੱਚ ਚਲੈ ਲਖ ਦਰਿਆ। ਪੈ ਵਿੱਚ ਅਗਨ ਕੜੇ ਵਿਗਾਰ, ਪੈ ਵਿੱਚ ਧਰਤੀ ਦਬੀ ਪਾਰ। ਪੈ ਵਿੱਚ ਇੰਦ ਫਿਰੈ ਸਿਰ ਪਾਰ, ਪੈ ਵਿੱਚ ਰਾਜਾ ਧਰਮ ਦਵਾਰ। ਪੈ ਵਿੱਚ ਸੂਰਜ, ਪੈ ਵਿੱਚ ਚੰਦ, ਕੋ ਕਰੋੜੀ ਚੰਤ ਨ ਅੰਤ। ਪੈ ਵਿੱਚ ਸਿੱਧ ਬੁੱਧ ਸੁਰ ਨਾਥ, ਪੈ ਵਿੱਚ ਅਡਾਨੇ ਆਕਾਸ਼। ਪੈ ਵਿੱਚ ਜੋਧ ਮਹਾਬਲ ਸੂਰ, ਪੈ ਵਿੱਚ ਆਵੈ ਜਾਵੈ ਪੂਰ। ਸਗਲੀ ਆਪੋ ਲਿਖਿਆ ਸਿਰਲੇਖ, ਨਾਨਕ ਨਿਰਭਉ ਨਿਰੰਕਾਰ ਸੱਚੀ ਏਕ। ਮਹਿਲਾ ਪਹਿਲਾ। ਨਾਨਕ ਨਿਰਭਉ ਨਿਰੰਕਾਰ ਹੋਇ ਕੇਤੇ ਰਾਮ ਰਵਾਲ। ਕੇਤੇ ਕਥਨ ਕਹਾਣੀਆਂ, ਕੇਤੇ ਵੇਦ ਵਿਚਾਰ। ਕੇਤੇ ਨਚੈ ਮੰਗੜੇ ਗਿੜ ਮੁੜ ਪੂਰੇ। ਤਾਲ ਬਜ਼ਾਰੀ ਬਾਜ਼ਾਰ ਮੈਂ ਆਏ ਕੜਾ ਬਾਜ਼ਾਰ। ਗਾਵੇ ਰਾਜਾ ਰਾਣੀਆਂ ਬੋਲੇ ਕਾਲ ਪਤਾਲ। ਲੱਖ ਟਕੀਆਂ ਕੇ ਮੁੰਡੜੇ, ਲੱਖ ਟਕੀਆਂ ਕੇ ਹਾਰ। ਜਿਤ ਤਨ ਪਾਇਆ ਨਾਨਕਾ ਸੇ ਤਨ ਹੋਵੀ ਸ਼ਾਨ। ਗਿਆਨ ਗਲੀਐ ਢੂੰਢੀਐ ਕਥਨਾ ਕੜਰਾ ਸਾਰ। ਕਰਮ ਮਿਲਾ ਤ ਪਾਇਆ ਹੋ, ਕਰਮ ਮਿਲਾ ਤ ਪਾਇਆ, ਕਰਮ ਮਿਲਾ ਤ ਪਾਈਐ ਹੋਰ ਹਿਕਮਤ ਹੁਕਮ ਕੁਆਰ ਪੌੜੀ। ਨਦਰ ਕਰੇ ਜੇ ਆਪਣੀ ਤਾਂ ਨਦਰੀ ਸਤਿਗੁਰ ਪਾਇਆ। ਇਹ ਜੀ ਬਹੁਤ ਜਨਮ ਪਰਮਿਆ ਤਾਂ ਸਤਿਗੁਰ ਸ਼ਬਦ ਸੁਨਾਇਆ। ਸਤਿਗੁਰ ਜੇ ਬੜ ਦਾਤਾ ਕੋ ਨਾਹਿ ਸ਼ਬਦ ਸੁਨਾਇਆ ਲੋਕ ਸਬਾਇਆ। ਸਤਿਗੁਰ ਮਿਲਿਆ ਸੱਚ ਪਾਇਆ, ਜਿਨ ਵਿੱਚ ਆਪ ਗਵਾਇਆ। ਜਿਨ ਸੱਚ ਸੱਚ ਬੁਝਾਇਆ, ਸੱਚ ਬੁਝਾਇਆ, ਸੱਚ ਬੁਝਾਇਆ।